R S twenty four channel ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ। ਤੁਸੀਂ ਹੁਣ ਹੋਰਨ ਦੀ ਆਵਾਜ਼ ਸੁਣੀ ਹੈ, ਤਾਂ ਹੋਰਨ ਦੀ ਆਵਾਜ਼, ਇਹ ਹੋਰਨ ਦੀ ਆਵਾਜ਼ ਕਿਸ ਚੀਜ਼ ਦੀ ਹੈ? ਅੱਜ ਇੱਕ ਨਵਾਂ ਅੰਦਾਜ਼ ਤੁਹਾਡੇ ਅੱਗੇ ਸਾਹਮਣੇ ਪੇਸ਼ ਕਰਾਂਗੇ ਵੀ ਇਹ ਇੱਕ ਹੋਰਨ ਦੀ ਆਵਾਜ਼ ਸੁਣ ਕੇ ਕੌਣ ਐਕਟਿਵ ਹੁੰਦਾ ਹੈ, ਤਾਂ ਕਿੰਨਾ ਵਾਸਤੇ ਇਹ ਹੋਰਨ ਵਜਾਏ ਜਾ ਰਹੇ ਨੇ। ਸਿੱਧਾ ਹੀ ਪ੍ਰਸਾਰਣ ਤੁਹਾਡੇ ਤੱਕ ਸਾਂਝਾ ਕਰ ਰਹੇ ਹਾਂ। ਜਿਹੜਾ ਇਹ ਹੋਰਨ ਵਜਾਏ ਜਾ ਰਹੇ ਨੇ, ਹੋਰਨਾਂ ਦੀ ਆਵਾਜ਼ ਜਿਹੜੀ ਹੈ, ਇਹ ਕਾਹਦੇ ਵਾਸਤੇ ਹੋਰਨ ਦੀ ਆਵਾਜ਼ ਵੱਜ ਰਹੀ ਹੈ, ਤਾਂ ਇਹ ਕੌਣ ਆ ਰਹੇ ਨੇ ਹੋਰਨ ਦੀ ਆਵਾਜ਼ ਸੁਣ ਕੇ? ਇੱਕ ਨਵਾਂ ਅੰਦਾਜ਼, ਇੱਕ ਨਵਾਂ ਰੂਪ। ਆਹ ਦੇਖੋ ਜੀ, ਹੋਰਨ ਦੀ ਆਵਾਜ਼ ਸੁਣ ਕੇ ਕੌਣ ਕੌਣ ਆ ਰਹੇ ਨੇ, ਇਹ ਕਾਹਦੇ ਵਾਸਤੇ ਆ ਰਹੇ ਨੇ, ਕਿਉਂ ਇਕੱਠੇ ਹੋ ਰਹੇ ਨੇ, ਇਹ ਕੀ ਲਾਡ ਹੈ, ਕੀ ਪਿਆਰ ਹੈ, ਇੱਕ ਵੱਖਰੀ ਮਿਸਾਲ। ਕਿਆ ਬਾਤ ਹੈ ਯਾਰ। ਲਓ ਜੀ, ਆਹਾ ਹਾ, ਨਜ਼ਾਰਾ ਹੀ ਆ ਗਿਆ ਜੀ ਸ਼ਾਮ ਭਾਜੀ, ਕਿਆ ਬਾਤ ਹੈ।
ਮਾੜੀ ਜੀ ਠੰਡ ਪੈ ਜਾਂਦੀ ਸਰ।
ਆਹ ਦੇਖੋ ਕਿੰਨਾ ਖੁਸ਼ ਹੋ ਗਿਆ, ਦੇਖੋ।
ਹਾਂਜੀ ਹਾਂਜੀ।
ਦਿਲ ਸਾਡਾ ਤੁਸੀਂ ਖੁਸ਼ ਕਰਤਾ ਜੀ। ਮੈਂ ਕਹਿੰਦਾ ਆਹਨੂੰ ਕਹਿੰਦੇ ਨੇ ਅਸਲੀ ਸੇਵਾ। ਇਹ ਹਿਡਨ ਸੇਵਾ ਛੁਪੀਆਂ ਹੋਈਆਂ ਨੇ। ਅੱਜ ਤੱਕ ਸਾਨੂੰ ਇਹ ਸ਼ਾਮ ਭਾਈ ਨਾਲ ਜੁੜਿਆ ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਨੇ, ਤਾਂ ਪੰਦਰਾਂ ਸਾਲਾਂ 'ਚ ਇਹ ਵਾਲਾ ਰੂਪ ਮੈਂ ਅੱਜ ਪਹਿਲੀ ਵਾਰ ਇਹਨਾਂ ਦਾ ਦੇਖਿਆ। ਕਿਆ ਬਾਤ ਹੈ ਜੀ। ਤੁਸੀਂ ਅਕਸਰ ਇਹਨਾਂ ਨੂੰ ਮਹਾਵੀਰ ਕਲੱਬ ਵਿੱਚ ਤੁਸੀਂ ਦੇਖਿਆ ਹੋਣਾ, ਸਟੇਜ ਤੇ ਪਰਫਾਰਮੈਂਸ ਕਰਦੇ ਦੇਖਿਆ ਹੋਣਾ, ਸ਼ਾਮ ਬਾਈ ਦੇ ਨਾਂ ਤੋਂ ਪਰਫਾਰਮੈਂਸ ਕਰਦੇ ਨੇ, ਤਾਂ ਹਸਾਉਂਦੇ ਨੇ, ਸਮਾਜ ਨੂੰ ਹਸਾਉਂਦੇ ਨੇ। ਇੱਕ ਐਕਟਰ ਦੀ ਲਾਈਫ ਇਹਨਾਂ ਦੀ ਹੈਗੀ ਹੈ, ਤਾਂ ਅਸਲ ਵਿੱਚ ਕੀ ਹੈਗੇ ਆ ਸ਼ਾਮ? ਤਾਂ ਆਹ ਦੇਖੋ ਜੀ, ਆਹ ਦਿਲ ਖੁਸ਼ ਕਰਤਾ ਇਹਨਾਂ ਨੇ। ਪਹਿਲਾਂ ਦੇਖੋ ਇਸ ਡੋਗ ਦੇ ਸਿਰ ਤੇ ਪਾਣੀ ਵੀ ਪਾਇਆ, ਤਾਂ ਡੋਗ ਵੀ ਬੜਾ ਰਿਲੈਕਸੇਸ਼ਨ ਕਰਕੇ ਜਿਹੜਾ ਇਹਨੇ ਆਪਣੇ ਨੂੰ ਫੀਲ ਕੀਤਾ। ਤਾਂ ਆਹ ਦੇਖੋ ਹੱਥਾਂ ਦੇ ਨਾਲ ਜਿਹੜੀਆਂ ਬੁਰਕੀਆਂ ਖਵਾਈਆਂ ਜਾ ਰਹੀਆਂ ਨੇ,
ਜੈਕੀ ਆ ਜਾ।
ਕਿਉਂਕਿ ਅਕਸਰ ਹੋਰਨ ਜਿਹੜਾ ਵਜ੍ਹਾ ਹੋਰਨ ਦੇ ਨਾਲ ਤੁਹਾਨੂੰ ਸ਼ੁਰੂਆਤ ਕੀਤੀ ਹੈ, ਇੱਕ ਹੋਰਨ ਤੋਂ ਸਾਰੇ ਹੈ ਜਿੰਨੇ ਵੀ ਹੈ।
ਵੀਰੇ ਇੱਕ ਮਿੰਟ ਬਾਅਦ ਸਰ ਤੁਹਾਨੂੰ ਦੂਸਰੇ ਪਾਸੇ ਦਿਖਾਵਾਂਗੇ, ਕਿਉਂਕਿ ਇਹ ਨਾ ਸੂਈ ਹੈ ਕੁੱਤੀ, ਬਾਕੀ ਇਹਦੇ ਲਾਗੇ ਨਹੀਂ ਆਉਂਦੇ ਕਿਉਂਕਿ ਇਹ ਡਰਾਂਦੀ ਹੈ ਨਾ, ਉਹਨਾਂ ਨੂੰ ਡਰ ਵਾ ਕਿ ਮੇਰੇ।
ਅੱਛਾ। ਅੱਛਾ ਜੀ, ਪਰ ਤੁਹਾਨੂੰ ਭਾਜੀ ਕੁਛ ਨਹੀਂ ਕਿਹਾ ਇਹਨੇ, ਦੇਖੋ।
ਨਹੀਂ ਨਹੀਂ ਨਹੀਂ, ਮਤਲਬ ਹੀ ਨਹੀਂ। ਉਹ ਆ ਗਿਆ ਕਿ ਹੋਰ ਆ ਜਾ, ਚਲਾਓ ਸਰ ਤੁਹਾਨੂੰ ਪਹਿਲਾਂ ਪਤਾ ਆ ਜਾਓ ਇੱਥੇ ਆ
ਹਾਂ ਬਿਲਕੁਲ ਬਿਲਕੁਲ, ਤੁਹਾਡੀ ਸਹੀ ਗੱਲ ਸਹੀ ਹੈ ਜੀ।
ਆ ਬੈਠੋ ਸਰ।
ਤੁਸੀਂ ਸਾਰੇ ਨਾਲ ਬਣੇ ਰਹੀਓ, ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਿਓ ਤਾਂ ਕਿ ਵੱਖਰੇ ਜਿਹੜਾ ਸਾਡਾ ਸਮਾਜ ਹੈ ਉਹ ਡੋਗਸ ਨੂੰ ਕਿਸ ਤਰ੍ਹਾਂ ਕਿਸ ਨਿਗਾਹ ਨਾਲ ਵੇਖਦਾ ਹੈ, ਤਾਂ ਆਮ ਲੋਕਾਂ ਦੀ ਜ਼ਿੰਦਗੀ ਵਿੱਚ ਡੋਗਸ ਦੀ ਕੀ ਲਾਈਫ। ਆ ਦੇਖੋ, ਆ ਸਾਰੇ ਡੋਗ ਨਾਲ ਚੱਲ ਪਏ ਆ। ਆ ਇੱਕ ਹੋਰਨ ਦੀ ਆਵਾਜ਼ ਸੁਣਦਿਆਂ ਨਾਲ ਹੀ ਆ ਦੇਖੋ, ਆ ਸਾਰੇ ਹੋਰਨ ਦੀ ਇੱਕ ਆਵਾਜ਼ ਸੁਣੀ ਹੈ, ਤਾਂ ਆ ਸਾਰੇ ਤੁਸੀਂ ਦੇਖੋ ਕਿਦਾਂ ਇੱਕ ਵੱਖਰਾ ਪਿਆਰ ਜਿਹੜਾ ਇਹ ਡੋਗਸ ਦੇ ਨਾਲ ਕਰਨ ਵਾਲੇ ਇਨਸਾਨ। ਆਹ ਹਾ ਹਾ ਹਾ, ਕੀ ਬਾਤ ਹੈ। ਆ ਦੇਖੋ ਕਿਸ ਤਰ੍ਹਾਂ ਦੌੜ ਦੌੜ ਕੇ ਆ ਇੱਕ ਡੋਗਸ ਜਿਹੜੇ ਸਾਰੇ ਹੈਗੇ ਨੇ, ਇਹਦਾ ਵਿਚਾਰੇ ਦਾ ਫੇਸ ਵੀ ਥੋੜਾ ਖਰਾਬ ਹੈ।
ਨਹੀਂ ਹੋ ਗਿਆ ਸਰ ਠੀਕ ਹੈ, ਇਹਦਾ ਬਹੁਤ ਪਾਟਾ ਸੀਗਾ, ਇਹਨੂੰ ਚਾਰ ਪੰਜ ਦਿਨ ਹਸਪੀਟਲ ਦਾਖਲ ਕਰਾਇਆ ਸੀ।
ਅੱਛਾ ਅੱਛਾ,
ਇਹਦਾ ਨਾਮ ਹੈ ਮੋਗਲੀ, ਸਾਰਿਆਂ ਦੇ ਨਾਮ ਰੱਖੇ ਆ।
ਵਾਹ ਜੀ ਵਾਹ, ਕੱਲੇ ਕੱਲੇ ਬੰਦੇ ਦਾ ਪਰਸਨ ਦਾ ਨਾਮ ਰੱਖਿਆ ਹੈ ਮੋਗਲੀ।
ਇਹਦਾ ਮੋਗਲੀ, ਇਹਦਾ ਜੈਕੀ ਹੈ, ਇਹਦਾ ਆਲੂ ਹੈ ਕਾਲਾ, ਅੱਛਾ ਹੈਗਾ ਨਾ ਬਰਾਊਨ ਹੈ, ਤੇ ਇਹ ਪਿਆਜ਼ ਹੈ ਬਲੈਕ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਆਹ ਦੇਖੋ ਸਾਰੇ ਹੱਥਾਂ ਦੇ ਨਾਲ ਇਹਨਾਂ ਨੂੰ ਖਵਾਇਆ ਜਾ ਰਿਹਾ। ਬੜਾ ਇੱਕ ਅੱਛਾ ਪ੍ਰੋਸੈਸ ਹੈ। ਲੋਕ ਡੋਗਸ ਨੂੰ ਬੜੀ ਉਸ ਨਿਗਾਹ ਨਾਲ ਦੇਖਦੇ ਨੇ, ਪਰ ਕੀ ਸੋਚ ਹੈ, ਕਿਸ ਵੇ ਨੂੰ ਲੈ ਕੇ?
ਬਹੁਤ
ਔਰ ਦੇਖੋ, ਹੋਰ ਵੀ ਡੋਗਸ ਆਉਣੇ ਸ਼ੁਰੂ ਹੋ ਗਏ ਨੇ। ਇੱਕ ਹੋਰਨ ਦੀ ਆਵਾਜ਼ ਸੁਣੀ ਹੈ ਤਾਂ ਮੁਹੱਲਿਆਂ ਦੇ ਵਿੱਚ ਇਸ ਤਰ੍ਹਾਂ ਡੋਗ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਅਕਸਰ ਫਿਲਮਾਂ 'ਚ ਅਹ, ਜਾਂ ਵੱਡੇ ਸ਼ੂਟਿੰਗਾਂ ਜਾਂ ਚੀਜ਼ਾਂ ਦੇਖੀਆਂ ਹੋਣੀਆਂ ਨੇ ਵੀ ਕੌਣ ਇਹਨਾਂ ਵਾਸਤੇ ਕੀ ਕਰਦਾ ਹੈ। ਤੇ ਜੋ ਕੋਈ ਕਰਦਾ ਇਹਨਾਂ ਵਾਸਤੇ ਤਾਂ ਦਿਲੋਂ ਹੀ ਕਰਦਾ ਹੈ। ਤੇ ਆਹ ਸਾਡੇ ਸ਼ਾਮ ਭਾਜੀ ਨੇ ਅੱਜ ਇੱਕ ਵੱਖਰਾ ਹੀ ਅਹ, ਆਪਣਾ ਜਿਹੜਾ ਰੰਗ ਹੈ।
ਡੇਲੀ ਦਾ ਸਰ, ਡੇਲੀ ਦਾ, ਹਰ ਇੱਕ ਰੋਡ ਤੇ, ਹਰ ਇੱਕ ਸ਼ਹਿਰ 'ਚ, ਹਰ ਇੱਕ ਮੁਲਕ 'ਚ, ਜਿੱਥੇ ਮਰਜ਼ੀ ਚੱਲ ਜਾਈਏ।
ਆਹਾ ਹਾ, ਕੀ ਬਾਤ ਹੈ! ਇੱਥੇ ਹੋਰਨ ਵੱਜਦਾ ਤੇ ਅਹ,
ਤੇ ਪੰਦਰਾਂ ਸਾਲ ਤੋਂ ਜ਼ਿਆਦਾ ਹੋ ਗਏ ਆ ਮੈਨੂੰ ਕਈਆਂ ਨੇ ਵੱਢਿਆ, ਮੈਂ ਅਜੇ ਤੱਕ ਟੀਕਾ ਨਹੀਂ ਲਗਵਾਇਆ। ਲੋਕੀ ਕਹਿੰਦੇ ਆ ਕਿ ਡ- ਆਪਣਾ ਕੁੱਤਾ ਵੱਢ ਲਏ ਡਰ ਲੱਗਦਾ, ਡਰ ਲੱਗਦਾ, ਬਟ ਨਹੀਂ, ਡਰ ਉਸ ਚੀਜ਼ ਦਾ ਹੈ ਕਿ ਜਿਹੜਾ ਆਹ ਹਲਕਾਇਆ ਹੁੰਦਾ ਨਾ ਕੁੱਤਾ, ਉਸ ਚੀਜ਼ ਦਾ ਥੋੜਾ ਡਰ ਹੁੰਦਾ ਵਾ, ਬਾਕੀ ਕਿਸੇ ਚੀਜ਼ ਦਾ ਡਰ ਨਹੀਂ ਹੁੰਦਾ।
ਜੀ। ਜੀ ਜੀ। ਤੇ ਮੈਂ ਮਹੱਲੇ ਵਾਲਿਆਂ ਨੂੰ ਇਤਰਾਜ਼ ਹੋਣਾ ਕੋਈ ਡੋਗਸ ਦਾ? ਕੋਈ ਭੈਣ ਜੀ, ਤੁਹਾਨੂੰ ਇਤਰਾਜ਼ ਹੈਗਾ ਡੋਗਸ ਵਾਸਤੇ ਤਾਂ ਖਵਾਉਂਦੇ ਪੈਂਦੇ ਨੇ? ਆਪਾਂ ਮਹੱਲੇ ਵਾਲਿਆਂ ਨਾਲ ਵੀ ਗੱਲ ਕਰਦੇ ਨੇ, ਕਿਉਂਕਿ ਅਕਸਰ ਮਹੱਲੇ 'ਚ ਥੋੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ। ਤੇ ਜਿੱਦਾਂ ਹੁਣ ਭਾਜੀ ਖਵਾਉਂਦੇ ਪਏ ਨੇ, ਤੁਹਾਨੂੰ ਦਿੱਕਤ ਨਹੀਂ ਹੁੰਦੀ ਮਹੱਲੇ 'ਚ ਇੰਨੇ ਡੋਗਸ ਆਉਂਦੇ ਨੇ?
ਨਹੀਂ ਨਹੀਂ ਨਹੀਂ।
ਤੁਸੀਂ ਵੀ ਸੇਵਾ ਕਰਦੇ ਹੋ ਤਾਂ ਹੀ?
ਇਹ ਹੀ ਕਰਦੇ ਜ਼ਿਆਦਾ, ਇਹ ਪੁੱਤਰ ਕਰਦਾ।
ਆਹੀ ਮੁੰਡਾ ਕਰਦਾ ਹੈ।
ਹਾਂ, ਇਹ ਮੁੰਡਾ ਬਹੁਤ ਵਧੀਆ ਹੈ। ਇਹ ਪਰਮਾਤਮਾ ਬਹੁਤ ਦੇਗਾ।
ਲਓ ਜੀ, ਬਲੈਸਿੰਗ ਜਿਹੜੀਆਂ ਇਲਾਕੇ ਉਹ ਤੁਸੀਂ ਦੇਖਦੇ ਹੋ ਕਿੰਨੇ ਡੌਗਸ ਜਿਹੜੇ ਉਹ ਇਕੱਠੇ ਹੋ ਚੁੱਕੇ ਹੋਏ ਨੇ। ਤੇ
ਇਹਨਾਂ ਨੇ ਖਾਣਾ ਹੱਥ ਨਾਲ ਹੀ ਹੈ,
ਅੱਛਾ, ਖਾਣਾ ਹਾਰਨ ਹੱਥ ਨਾਲ ਹੀ ਇਕੱਲੇ ਨੇ ਆ।
ਉਹ ਸੁੱਟਾਂਗਾ ਨੀਚੇ, ਥੱਲੇ ਨਹੀਂ ਖਾਣਾ ਇਹਨਾਂ ਨੇ।
ਹਾਂ, ਇਸ ਡੋਗ ਦਾ ਫੇਸ ਵੀ ਦੇਖੋ ਖਰਾਬ ਹੋ ਚੁੱਕਾ ਹੈ, ਤਾਂ ਫਿਰ ਵੀ ਕਿਆ ਬਾਤ ਹੈ, ਇਕੱਲੇ ਇਕੱਲੇ ਡੋਗਸ ਨੂੰ ਆਪਣੀ ਆਪਣੀ ਵਾਰੀ ਦਾ ਵੀ ਇੰਤਜ਼ਾਰ ਹੈ ਵੀ ਹਾਂ ਵੀ ਹੁਣ ਮੇਰੀ ਵਾਰੀ ਆਣੀ ਹੈ, ਹੁਣ ਮੇਰੀ ਵਾਰੀ ਆਣੀ ਹੈ। ਇੱਕ ਨਵਾਂ ਹੀ ਜਿਹੜਾ ਇੱਕ ਸੀਨ ਇੱਕ ਦੇਖਣ ਨੂੰ ਮਿਲਿਆ ਅੱਜ। ਤੇ ਕੀ ਪ੍ਰੋਸੈਸ ਹੈ ਇਹਨਾਂ ਦਾ, ਕੀ ਸੋਚ ਲੈ ਕੇ ਇਹ ਕੰਮ ਸ਼ੁਰੂ ਕੀਤਾ ਇਹਨਾਂ, ਤੁਹਾਡੀ ਗੱਲਬਾਤ ਪੂਰੀ ਕਰਵਾਵਾਂਗੇ। ਤੁਸੀਂ ਸਾਡੇ ਨਾਲ ਇਦਾਂ ਹੀ ਆਰ ਐਸ ਚੌਵੀ ਚੈਨਲ ਦੇ ਨਾਲ ਬਣੇ ਰਹਿਣਾ ਜੀ। ਆਹ ਦੇਖੋ ਜੀ, ਜਿਨ੍ਹਾਂ ਨੂੰ ਭੁੱਖ ਲੱਗੀ ਹੋਈ ਆ ਉਹਨਾਂ ਨੇ ਆਪਣੇ ਆਪ ਹੀ ਜਿਹੜਾ ਉਹ ਉਹਨਾਂ ਦੀ ਜਿਹੜਾ ਦਾਣਾ ਪਾਣੀ ਆ ਲਿਖਿਆ ਹੋਇਆ ਪਰਮਾਤਮਾ ਨੇ।
ਤੈਨੂੰ ਵੇਖ ਕੇ ਨਾ ਆ ਜਾਂਦੇ ਨੇ ਨਾ, ਪਛਾਣਦੇ ਨੇ ਨਾ।
ਨਹੀਂ ਆਂਟੀ ਜੀ, ਹੋਰਨ ਵਜਾਈਦਾ ਨਾ ਤੇ ਉਹ ਗਲੀਆਂ 'ਚੋਂ ਸਾਰਿਆਂ ਨੂੰ ਨਿਕਲ ਜਾਂਦੇ, ਉਹਨੂੰ ਟਾਈਮਿੰਗ ਦਾ ਪਤਾ ਕਿ ਇੰਨੇ ਵਜੇ ਆਣਾ ਉਹਨੇ।
ਅੱਛਾ। ਅੱਛਾ, ਇਹੋ ਹੀ ਨਾ, ਇਹਨਾਂ ਟਾਈਮ ਪਤਾ ਲੱਗ ਜਾਂਦਾ।
ਕਿਆ ਬਾਤ ਹੈ।
ਕੁਛ ਜਾਣੇ ਸਰ ਇਤਰਾਜ਼ ਵੀ ਕਰਦੇ ਆ, ਤੇ ਤੇ ਜਦੋਂ ਸਾਨੂੰ ਕੋਈ
ਹਾਂਜੀ ਹਾਂਜੀ, ਉਹ ਮੈਨੂੰ ਪਤਾ ਭਾਜੀ, ਅਸੀਂ ਰੋਜ਼ ਖਬਰਾਂ ਪੜ੍ਹੀ ਦੀਆਂ। ਲੋਕੀ ਭਾਜੀ ਇਹਨਾਂ ਨੂੰ ਜ਼ਹਿਰ ਤੱਕ ਦੇ ਦਿੰਦੇ ਨੇ, ਖਾਣੇ ਵਿੱਚ ਪਾ ਕੇ, ਦੁੱਧ 'ਚ ਪਾ ਕੇ ਜ਼ਹਿਰ ਤੱਕ ਦੇ ਦਿੰਦੇ ਨੇ ਵੀ ਅ, ਕਿਸੇ ਤਰ੍ਹਾਂ ਖਤਮ ਹੋ ਜਾਣ।
ਸਰ ਉਹ ਸਮੇਂ ਸਮੇਂ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ, ਫਿਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਅਸੀਂ ਕੀ ਕੀਤਾ।
ਨਹੀਂ, ਇਹ ਤੇ ਜ਼ੁਬਾਨ ਹੈ, ਇਹਨਾਂ ਖਵਾਇਆ ਕਿੰਨਾ ਪੁੰਨ ਲੱਗਦਾ।
ਹਾਂਜੀ ਹਾਂਜੀ, ਮਾਤਾ ਜੀ ਕਹਿ ਰਹੇ ਨੇ, ਮਾਤਾ ਜੀ ਨਾਲ ਇਹਨਾਂ ਦੀ ਦੁਕਾਨ ਵੀ ਸੀਗੀ ਇੱਥੇ,
ਹਾਂਜੀ,
ਹਾਂ, ਇਹਨਾਂ ਖਵਾਇਆ ਪੁੱਤ ਕਿੰਨਾ ਪੁੰਨ ਲੱਗਦਾ।
ਕਾਫੀ ਸਾਲ ਹੋ ਗਏ ਆ।
ਪਰ ਮੈਂ ਅ, ਆਂਟੀ ਦੇਖਿਆ ਕਈ ਜਗ੍ਹਾ ਤੇ ਨਾ, ਕਈ ਜਗ੍ਹਾ ਤੇ ਨਾ ਲੋਕ ਇਹਨਾਂ ਨੂੰ ਜਿੱਦਾਂ ਅ, ਪਸੰਦ ਨਹੀਂ ਕਰਦੇ ਡੋਗਸ ਨੂੰ,
ਗੁੜੀਆ ਪਾਪਾ ਭੇਜੀ।
ਆਹੋ।
ਕਿਉਂਕਿ ਅਕਸਰ ਇਹ ਪੋਟੀ ਕਰਦੇ ਨੇ, ਕਿਉਂਕਿ ਇਹਨਾਂ ਵਿਚਾਰਿਆਂ ਨੂੰ ਇਹਨਾਂ ਦੇ ਫਲੱਸ਼ਾਂ ਤੇ ਇਹਨਾਂ ਵਾਸਤੇ ਬਣੀਆਂ ਨਹੀਂ ਆ।
ਨਹੀਂ, ਪੂਰੇ ਮਹੱਲੇ 'ਚ ਨਹੀਂ ਕਰਦੇ, ਪੂਰੇ ਮਹੱਲੇ 'ਚ ਨਹੀਂ ਕਰੂਗੇ
ਨਾ ਨਾ, ਇਹ ਗੱਲ ਸੁਣ,
ਹੈ।
ਪੋਟੀ, ਪੂਰੇ ਮਹੱਲੇ 'ਚ ਰਿਪੋਰਟ ਨਹੀਂ ਕਰੂਗੇ, ਬਾਹਰ ਜਾ ਕੇ ਕਰੂਗਾ ਆਪਣੇ ਏਰੀਆ ਛੱਡ ਕੇ।
ਬੇਜ਼ੁਬਾਨ ਹੈ ਵਿਚਾਰੇ।
ਅੱਛਾ,
ਤੇ ਲੋਕੀ ਕਹਿੰਦੇ ਨਾ ਕਿ ਸਾਡੇ ਬੂਹੇ ਮੂਹਰੇ ਲੋਕੀ ਟਾਇਲਟ ਕਰ ਜਾਂਦੇ ਆ, ਪਿਸ਼ਾਬ ਕਰ ਜਾਂਦੇ ਆ, ਤੇ ਅਸੀਂ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਿਰਫ ਤਿੰਨ ਜਾਂ ਚਾਰ ਦਿਨ ਪੰਜ ਰੁਪਏ ਦਾ ਦੁੱਧ ਰੋਜ਼ ਇੱਕ ਮਿੱਟੀ ਦਾ ਕੁੱਜਾ ਲੈ ਲੈਣਾ, ਉਹ 'ਚ ਪਾਉਣਾ। ਉਹ ਦੋ ਚਾਰ ਵਾਰੀ ਲੰਘੇਗਾ, ਦੇਖੇਗਾ ਦੇਖੇਗਾ, ਉਹਨੇ ਕਹਿਣਾ ਯਾਰ ਇੱਥੇ ਦੁੱਧ ਮਿਲਦਾ, ਇੱਥੇ ਗੰਦ ਨਹੀਂ ਪਾਣਾ। ਜੇ ਉਹ ਪਾ ਜਾਏਗਾ ਤੇ ਮੈਂ ਧੌਣ ਲਾ ਦਾਂਗਾ ਜੀ ਜਿਸ ਤੋਂ ਬਾਅਦ।
ਓਕੇ, ਓ ਵਾਹ ਜੀ ਵਾਹ। ਤੇ ਸਾਡੇ ਬ੍ਰਦਰ ਵੀ ਆਏ ਨੇ। ਹਾਂਜੀ ਸਰ, ਨਮਸਕਾਰ ਜੀ।
ਕੀ ਹਾਲ ਚਾਲ?
ਵਧੀਆ। ਮੈਂ ਕਿਹਾ ਸਰ, ਇਹ ਹੁਣ ਸੈਮ ਭਾਜੀ ਲੱਗਦੇ ਨੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਚੀਜ਼ ਤੋਂ?
ਨਹੀਂ, ਸਾਨੂੰ ਕੋਈ ਤਰ੍ਹਾਂ, ਸਾਨੂੰ ਤਾਂ ਉਹ ਖੁਸ਼ੀ ਹੈ ਭਰਾਵਾ, ਕਿਸੇ ਬੇਜਾਨ ਜਾਨਵਰ ਨੂੰ ਕੁਝ ਖਾਣ ਨੂੰ ਮਿਲਦਾ ਹੈ। ਅਸੀਂ ਆਪ ਦੁੱਧ ਪਾਉਂਦੇ ਹਾਂ।
ਕਿਆ ਬਾਤ, ਵਾਹ ਜੀ ਵਾਹ। ਚਲੋ, ਇਦਾਂ ਦੀ ਸੋਚ ਜੇ ਇਹ ਇਹਨਾਂ ਸਾਰੇ ਬੇਜ਼ਬਾਨਾਂ ਵਾਸਤੇ ਆਵੇ ਤਾਂ ਇੱਕ ਪਰਮਾਤਮਾ ਨੇ ਤਾਂ I think ਸਾਰਿਆਂ ਦੇ ਅੰਦਰ ਜਾਨ ਪਾਈ ਹੈ। ਤਾਂ ਕੋਈ ਹਰ ਬੰਦਾ ਆਪਣੇ ਆਪਣੇ ਢੰਗ ਦੇ ਨਾਲ ਸੇਵਾ ਕਰਦਾ। ਆਪਾਂ ਪਿੱਛੇ ਤੁਹਾਨੂੰ ਇੱਕ ਭੈਣ ਦੀ ਜਿਹੜੀ ਵੀਡੀਓ ਦਿਖਾਈ ਸੀਗੀ, ਉਹ ਵੀ ਇਦਾਂ ਨਿਰੰਤਰ ਸੇਵਾ ਕਰ ਰਹੇ ਨੇ। ਤਾਂ ਸ਼ਾਮ ਭਾਜੀ ਨੂੰ ਆ ਅਸੀਂ ਪਹਿਲੀ ਵਾਰੀ ਵੇਖਿਆ, ਕਿਉਂਕਿ ਮੈਂ ਲੰਘ ਰਿਹਾ ਸੀ ਤਾਂ ਮੈਂ ਦੇਖਿਆ ਇਹਨਾਂ ਨੂੰ ਦਿਲੋਂ। ਆਹ ਦੇਖੋ ਕਿਸ ਤਰ੍ਹਾਂ ਹਰੇਕ ਦਾ ਨਾਮ ਵੱਖਰਾ ਵੱਖਰਾ ਪਹਿਚਾਣ, ਹਰ ਇੱਕ ਦਾ ਵੱਖਰਾ ਵੱਖਰਾ ਨਾਮ ਰੱਖਿਆ ਹੋਇਆ ਇਹਨਾਂ ਨੇ।
ਤੇਰਾ ਹੀ ਕੰਮ ਹੈ, ਰੰਗ ਵੀ ਬੋਝ ਪਾ ਕੇ
ਤਾਂ ਬਾਏ ਹੱਥਾਂ ਦੇ ਨਾਲ ਜਿਹੜਾ ਹਰੇਕ ਨੂੰ ਖਵਾ ਰਹੇ ਨੇ। ਤਾਂ ਇੱਕ ਹਰ ਇੱਕ ਡੋਗ ਜਿਹੜਾ ਆਪਣੇ ਵਾਰੀ ਦਾ ਵੀ ਇੰਤਜ਼ਾਰ ਕਰ ਰਿਹਾ, ਜਿੱਦਾਂ ਇੰਨੇ ਸਮਝਦਾਰ ਹੋ, ਮੈਨੂੰ I think ਸਮਝਦਾਰ ਬੜੇ ਭਾਜੀ।
ਸਮਝਦਾਰ ਸਰ, ਲੋਕੀ ਤਾਂ ਮੇਰੇ ਪਿੱਛੇ ਕਈ ਡਾਂਗਾ ਲੈ ਕੇ ਆ ਜਾਂਦੇ ਆ ਤੇ ਅਸੀਂ ਚੁੱਪ ਕਰਕੇ ਨਿਕਲ ਜੀਦਾ।
ਕਈ ਮਾਰਦੇ ਪੈਰਾਂ ਦੇ ਪੈਰਾਂ ਤੇ ਮਾਰਦੇ ਨੇ, ਕਿੰਨਾ ਪਾਪ ਲੱਗਦਾ ਹੈ।
ਉਹ ਪਰਮਾਤਮਾ ਨੂੰ ਕਹੀਦਾ ਕਿ ਬਾਬਾ ਦੇਖ ਯਾਰ, ਮੈਂ ਕੋਈ ਗਲਤ ਕੰਮ ਤਾਂ ਨਹੀਂ ਨਾ ਕਰ
ਆਏ
ਉਹਨਾਂ ਨੂੰ ਖਵਾਉਣਾ ਨਹੀਂ, ਕਰਨਾ
ਰਿਹਾ।
ਹਾਏ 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 ਹਾਏ,
ਨਹੀਂ।
ਤੇ ਬਟ ਚਲੋ ਜਿੱਦਾਂ ਦੀ ਕਿਸੇ ਦੀ ਸੋਚ, ਮੈਂ ਕਹਿੰਦਾ ਜੀ ਲੋਕੀ ਕਹਿੰਦੇ ਸ਼ਾਮ ਜੀ ਇੰਨਾ ਕੁਝ ਪਾਉਂਦੇ, ਮੇਰੀ ਇੰਨੀ ਵੀ ਔਕਾਤ ਨਹੀਂ ਇੱਕ ਪੈਸੇ ਦੀ ਵੀ। ਉਹ ਕਰਾਈ ਜਾਂਦਾ, ਅਸੀਂ ਕਰੀ ਜਾਂਦੇ ਆ, ਕਿਉਂਕਿ ਉਹਦੀ ਰਜ਼ਾ ਤੋਂ ਬਗੈਰ ਅਸੀਂ ਨਹੀਂ ਚੱਲ ਸਕਦੇ।
ਕੀ ਬਾਤ ਹੈ, ਕੀ ਬਾਤ।
ਕਿਉਂਕਿ ਨਾਮ ਆ ਮੇਰਾ ਸ਼ਾਮ, ਨਾ ਛੁਹਾਰੇ ਤੇ ਨਾ ਜਾਮਣ, ਸਭ ਤੋਂ ਅੱਗੇ ਬਾਹਮਣ।
ਉਹ ਵੀ ਦੱਸ ਕੇ ਕਹਿੰਦਾ
ਜੈ ਸ਼੍ਰੀ ਰਾਮ। ਸਾਰਿਆਂ ਦੇ ਨਾਮ ਰੱਖੇ, ਸਾਰੇ ਦਾ ਨਾਮ ਰੱਖਿਆ ਟਿੰਡਾ,
ਅੱਛਾ, ਤੇਰਾ ਨਾਂ ਸ਼ਾਮ ਹੈ?
ਹਾਂ,
ਇਹਦਾ ਨਾਮ ਰੱਖਿਆ ਆਲੂ, ਕਿਉਂਕਿ ਇਹ ਬਰਾਊਨ ਆ ਨਾ ਹਲੇ ਚਾਰ ਮਹੀਨੇ ਦਾ।
ਅੱਛਾ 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 ਅੱਛਾ,
ਤੇ ਇਹਦਾ ਨਾਮ ਰੱਖਿਆ ਕਾਲਾ ਪਿਆਜ਼ ਆ, ਦੋਨੇ ਭੈਣਾਂ।
ਹਾਂ, ਅੱਛਾ ਅੱਛਾ ਅੱਛਾ।
ਉਹਦਾ ਨਾਮ ਰੱਖਿਆ ਸੀਗਾ ਮੋਗਲੀ।
ਅੱਛਾ।
ਤੇ ਸਾਰਿਆਂ ਦੇ ਨਾਮ ਰੱਖੇ ਹੋਏ।
ਬਈ ਹਰ ਮਹੱਲੇ 'ਚ ਵੱਖਰੇ ਵੱਖਰੇ ਨਾਮ ਰੱਖੇ ਤੁਸੀਂ।
ਹਰ ਇੱਕ ਰੋਡ ਤੇ ਭਈਆ ਮੰਡੀ ਵੱਲ ਆਪਣੇ ਪੰਜ ਸੱਤ ਹੈਗੇ ਆ, ਛੇਵੀਂ ਪਾਤਸ਼ਾਹੀ ਗੁਰਦੁਆਰੇ ਦੇ ਕੋਲ ਹੈਗੇ ਆ, ਚਾਰ ਪੰਜ ਘਰ ਹੈਗੇ ਆ ਜਿਨ੍ਹਾਂ ਨੂੰ ਦੋ ਚ ਰੋਟੀ ਚੋਰੀ ਕਰੀਦੀ ਨਾ, ਏਦਾਂ ਰੱਖਤੀ ਨਹੀਂ ਖਾਣੀ।
ਵਾਹ
ਉਹਨਾਂ ਨੇ ਉਦੋਂ ਖਾਣੀ ਜਦੋਂ ਉਹਦੇ ਉੱਪਰ ਮਲਾਈ ਪਏਗੀ। ਮਲਾਈ ਅਸੀਂ ਨਹੀਂ ਖਾਂਦੇ, ਉਹ ਖਾਂਦੇ ਆ।
ਆ
ਮਲਾਈ ਤੋਂ ਤੰਗ ਹੋਏ ਪਏ।
ਵਾਹ ਜੀ,
ਬਾਕੀ ਉਹ ਪਰਮਾਤਮਾ ਦੀ ਕਿਰਪਾ ਵਾ ਕਿ ਲੋਕੀ ਜਦੋਂ ਕਹਿੰਦੇ ਨਾ ਕਿ ਇੱਥੇ ਪੋਟੀ ਕਰ ਜਾਂਦੇ ਆ, ਤੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਕਹਿੰਦਾ ਕਿ ਸਰ ਤੁਸੀਂ ਮੇਰਾ ਨੰਬਰ ਲੈ ਲਓ ਤੇ ਮੈਨੂੰ ਫੋਨ ਕਰੋ, ਮੈਂ ਹੱਥਾਂ ਦੇ ਨਾਲ ਟੱਟੀ ਚੱਕਾਂਗਾ ਤੇ ਉਸ ਤੋਂ ਬਾਅਦ ਫਰਨੈਲ ਮਾਰਾਂਗਾ ਮੈਂ, ਤੁਹਾਨੂੰ ਸਮੈਲ ਨਹੀਂ ਆਏਗੀ।
ਹਾਂ, ਓਏ ਹੋਏ ਹੋਏ ਹੋਏ, ਵਾਹਿਗੁਰੂ ਵਾਹਿਗੁਰੂ
ਬਟ ਮਾਰੋ ਨਾ ਕਿਸੇ ਨੂੰ। ਇੱਥੇ ਹੁਣ ਕੁੱਤੀ ਇੱਕ ਸੂਈ ਹੈ, ਕਈ ਕਹਿੰਦੇ ਆ ਇਹ ਬੱਚੇ ਖੱਪ ਪਾਉਂਦੇ ਆ, ਇਹਨੂੰ ਘਰੇ ਲੈ ਜਾ। ਉਹ ਮੇਰੇ ਘਰੇ ਸੱਤ ਅੱਠ ਤਾਂ ਪਹਿਲਾਂ ਹੀ ਆ, ਬਾਕੀ ਬਾਰਾਂ ਤੇਰਾਂ ਤੁਹਾਡੇ ਮਹੱਲੇ ਦੇ ਆ, ਘਾਹ ਮੰਡੀ ਵਾਲ ਦੇ, ਕਿੱਥੇ ਲੈ ਜਾਵਾਂ?
ਵਾਹਿਗੁਰੂ।
ਮੈਂ ਤਾਂ ਕਹਿੰਦਾ ਪ੍ਰਮਾਤਮਾ ਕੋਈ ਇਹੋ ਜਿਹਾ ਸਿਸਟਮ ਬਣਾਵੇ।
ਚਲੋ ਹੁਣ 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 ਸਾਡੀ ਵਾਰੀ ਹੈ। ਮੈਂ ਮੇਅਰ ਸਾਹਿਬ ਨਾਲ ਸਪੈਸ਼ਲ ਗੱਲ ਕਰਾਂਗਾ ਟੋਪਿਕ ਤੇ, ਕਿਉਂਕਿ ਮੈਂ ਕੱਲ ਪਰਸੋਂ ਵੀ ਮੇਅਰ ਸਾਹਿਬ ਦਾ ਇੰਟਰਵਿਊ ਕਰਕੇ ਆਇਆ ਵਾਂ ਵੀ ਇਦਾਂ ਦੇ ਬੰਦੇ ਜਿਹੜੇ ਦਿਲੋਂ ਸੇਵਾ ਕਰਦੇ ਨੇ, ਇਹਨਾਂ ਦੇ ਵਾਸਤੇ ਇੱਕ ਐਨਜੀਓ ਬਣਵਾਈ ਜਾਵੇ, ਇਹਨਾਂ ਨੂੰ ਇੱਕ ਕੁਛ ਇਦਾਂ ਦਾ ਫੈਸਿਲਿਟੀ ਦਿੱਤੀ ਜਾਵੇ।
ਜੀ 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 ਸਰ, ਇਹਨਾਂ ਦੇ ਨਾ ਚਿੱਚੜ ਪੈ ਜਾਂਦੇ ਹੁਣ ਗਰਮੀ ਨਾ, ਲੋਕੀ ਮਿੱਠਾ ਪਾ ਦਿੰਦੇ ਆ, ਨਾਲੇ ਆ ਪਾਣੀ 'ਚ ਬੈਠਦੇ ਆ, ਤੇ ਇਹਨਾਂ ਨੂੰ ਡੇਲੀ ਪੰਦਰਾਂ ਕੁ ਦਿਨਾਂ ਬਾਅਦ ਇੱਕ ਇੱਕ ਗੋਲੀ ਦੇਈਦੀ, ਇੱਕ ਗੋਲੀ ਦਸ ਰੁਪਏ ਦੀ ਆ।
ਜੀ। ਓਕੇ
ਤੇ ਕਿਸੇ ਦੇ ਜ਼ਖਮ ਹੋ ਜਾਂਦਾ, ਉਹ ਤਿੰਨ ਚਾਰ ਦਿਨ ਦੇ ਵਿੱਚ ਮਲਮ ਪੱਟੀ ਕਰੀਦਾ ਤੇ ਉਹ ਠੀਕ ਹੋ ਜਾਂਦਾ।
ਓਕੇ,
ਤੇ ਲੋਕਾਂ ਨੂੰ ਆਹ ਬੇਨਤੀ ਕਰਦੇ ਆ ਕਿ ਮਿੱਠਾ ਨਾ ਪਾਓ, ਪੰਡਤਾਂ ਦੇ ਕਹਿਣ ਤੇ ਬਾਬਿਆਂ ਦੇ ਕਹਿਣ ਤੇ ਨਾ ਪਾਓ।
ਆਏ ਹਾਏ ਹਾਏ,
ਜੇ ਉਹ ਤੁਹਾਨੂੰ ਕਹਿੰਦੇ ਮਿੱਠਾ ਉਹਨੂੰ ਪਾਓ, ਤੇ ਤੁਸੀਂ ਮਿੱਠਾ ਆਪ ਖਾਓ, ਤੁਹਾਡੀ ਸ਼ੂਗਰ ਵੱਧ ਜਾਣੀ ਆ।
ਵਾਹਿਗੁਰੂ, ਹਾਂ, ਕੀ ਬਾਤ, ਸਹੀ ਸਹੀ ਸਹੀ।
ਤੇ ਉਹਨਾਂ ਨੂੰ ਵਿਚਾਰਿਆਂ ਨੂੰ ਚਿੱਚੜ ਪੈ ਜਾਣੇ ਆ, ਬਿਮਾਰ ਹੋ ਜਾਣੇ, ਉਹ ਕਿੱਥੇ ਜਾਣਗੇ? ਮੈਨੂੰ ਤਾਂ ਤੁਸੀਂ ਜਿੱਥੇ ਬੁਲਾਓਗੇ ਮੈਂ ਸਾਰਿਆਂ ਨੂੰ ਕੁੱਤਿਆਂ ਨੂੰ ਫੜ ਲੈਂਦਾ ਵਾਂ।
ਇੱਕ ਸੈਮ ਭਾਈ, ਸ਼ਾਮ ਭਾਈ ਆਪਣਾ ਨੰਬਰ ਬੋਲ ਦਿਓ ਜੀ।
ਮੇਰਾ ਨੰਬਰ ਹੈ sir seven double zero nine seven three eight three eight three eight eight,
ਮੈਂ ਕਿਹਾ ਸਾਰੇ ਭਾਈ ਦੇ ਨਾਲ ਇੱਕ।
ਯਾਨੀ ਕਿ ਨੰਬਰ ਹੈਗਾ ਜੀ ਸੱਤ ਸੌ ਪੂਰਾ ਸਤਾਨਵੇਂ ਸੱਤ ਸੌ ਸਤਾਨਵੇਂ ਅਠੱਤੀ ਅਠੱਤੀ ਅੱਠ।
ਹਾਂਜੀ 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 ਹਾਂਜੀ।
ਸ਼ਾਮ ਮੇਰਾ ਨਾਮ ਹੈ, ਬਸਤੀ ਸ਼ੇਖ ਜਲੰਧਰ। ਤੇ ਜਿੰਨੇ ਮਿਲਣਾ ਹੈ ਆਜੋ ਜਲਦੀ ਅੰਦਰ।
ਬੜਾ ਦਿਲ ਦੇ ਖੁਸ਼ ਭਾਜੀ ਆ। ਮੈਂ ਇਹਨਾਂ ਨੂੰ ਘੱਟੋ ਘੱਟ ਦਸ ਸਾਲ ਪਹਿਲਾਂ ਤੋਂ ਹੀ ਵਾਕਫ ਹਾਂ, ਕਿਉਂਕਿ ਜੈ ਮਹਾਵੀਰ ਕਲੱਬ ਦੇ ਵਿੱਚ ਇਹ ਇੱਕ ਐਕਟਿੰਗ ਕਰਦੇ ਹੁੰਦੇ ਸੀਗੇ, ਸ਼ਾਮ ਬਾਈ ਦੇ ਨਾਂ ਤੋਂ ਇਹ ਫੇਮਸ ਹੋਏ ਸੀਗੇ। ਤਾਂ ਇੱਕ ਵੱਖਰਾ ਇੱਕ ਹੁਨਰ ਜਿਹੜਾ ਇਹਨਾਂ ਦਾ, ਮੈਨੂੰ ਉਹ ਤਾਂ ਆਪਾਂ ਸਟੇਜ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਸੀਗਾ। ਆਹ ਦੇਖੋ ਜੀ, ਇਹ ਡੋਗਸ ਨੂੰ ਜਦੋਂ ਗਰਮੀ ਲੱਗਦੀ ਹੈ ਤਾਂ ਇਹਨਾਂ ਵਾਸਤੇ ਇਹ ਦੇਖੋ ਕਿੰਨੀ
ਉਹ ਮਾੜੀ ਜੀ ਪੰਜ ਮਿੰਟ ਠੰਡ ਪੈ ਜਾਂਦੀ ਭਾਜੀ। ਆਲੂ ਇਧਰ ਆ, ਆਜਾ ਆਜਾ, ਆਲੂ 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 ਆਲੂ, ਇਧਰ ਆਓ, ਇਧਰ ਆਓ, ਇਧਰ ਆਓ, ਆਜਾ ਆਜਾ, ਓਏ ਆਜਾ ਮੇਰੇ ਪੁੱਤ ਆਜਾ। ਇਹ ਡੇਲੀ ਧੋਈਦਾ ਸਰ, ਡੇਲੀ। ਤੇ ਕਈ ਵਾਰੀ ਪਾਣੀ ਲੈਣ 'ਚ ਕਈਆਂ ਕੋ ਮੰਗੀਦਾ ਤੇ ਉਹ ਇਤਰਾਜ਼ ਕਰਦੇ ਆ ਕਿ ਹੈ ਨਹੀਂ ਪਾਣੀ ਸਾਡੇ ਘਰ, ਤੇ ਅਸੀਂ ਦੁਖੀ ਹੋ ਜਾਈਦਾ ਕਿ ਯਾਰ ਬਾਬਾ ਕੋਈ ਇੰਨੇ ਕੀ ਕਿਰਪਾ ਕਰ ਕਿ ਕੈਨੀਆਂ ਦੀਆਂ ਕੈਨੀਆਂ ਲੈ ਕੇ ਆਈਏ ਭਰੀਆਂ ਤੇ ਡੋਂਗੇ ਵੀ ਨਾਲ ਲੈ ਆਈਏ।
ਹਾਂ ਆਹਾ ਹਾ,
ਬਾਕੀ ਇਹ ਭਾਜੀ ਹੁਣੀ ਆ ਗਏ, ਇਹ ਵੀ ਡੇਲੀ ਦੇਖਦੇ ਆ। ਹਾਂ, ਬਾਕੀ ਸਾਰਿਆਂ ਦਾ ਧੰਨਵਾਦ, ਜੈ ਸ਼੍ਰੀ ਰਾਮ। ਕੁੱਤਿਆਂ ਕੋਲੋਂ ਡਰੋ ਨਾ, ਇਹਨਾਂ ਨਾਲ ਪਿਆਰ ਕਰੋ, ਕਿਉਂਕਿ ਇਹ ਹੁਣ ਭਾਜੀ ਹੁਣੀ ਇਸ ਚੀਜ਼ ਦੇ ਗਵਾਹ ਵਾ, ਲਾਈਵ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਕਿ ਇੱਕ ਹੌਰਨ ਵਜਾਇਆ, ਹੌਰਨ ਵਜਾਇਆ, ਉਹਨਾਂ ਨੂੰ ਪਤਾ ਹੁੰਦਾ ਕਿ ਮੇਰਾ ਸ਼ਾਮ ਜੀ ਆਉਣ ਵਾਲੇ ਆ ਤੇ ਆਪਾਂ ਨਿਕਲੀਏ ਬਾਹਰ।
ਹਾਂ, ਸਾਰੇ ਭੱਜੇ ਭੱਜੇ ਆਏ ਨੇ ਆ। ਹਾਂ,
ਜਿੰਨਾ ਕੁ ਹੋ ਜਾਂਦਾ ਸਰ, ਹੁਣ ਥੋੜ੍ਹੀ ਜਿਹੀ ਗਰਮੀ ਹੈ ਤੇ ਨੋਨ ਵੈਜ ਇਸ ਕਰਕੇ ਨਹੀਂ ਪਾਈਦਾ ਕਿਉਂਕਿ ਗਰਮੀ ਜ਼ਿਆਦਾ ਨਾ, ਤੇ ਜਦੋਂ ਸਰਦੀ ਆਉਂਦੀ ਹੈ ਤੇ ਹਫ਼ਤੇ ਬਾਅਦ ਨੋਨ ਵੈਜ ਚੱਲਦਾ, ਬਾਕੀ ਰੋਟੀ ਡੇਲੀ ਚੱਲਦੀ ਹੈ। ਘਰ ਵਾਲਿਆਂ ਲਈ ਵੱਖਰੀ, ਬਾਹਰ ਵਾਲਿਆਂ ਲਈ ਵੱਖਰੀ। ਕੋਈ ਬਿਸਕੁਟ ਖਾਂਦਾ ਹੈ, ਕੋਈ ਮਲਾਈ ਸੇਵੀਆਂ ਖਾਂਦਾ, ਕੋਈ ਰਸ ਖਾਂਦਾ, ਜਿੱਦਾਂ ਜਦੋਂ ਜਿਸ ਦੁਕਾਨ ਨਹੀਂ, ਜਿਸ ਤਰ੍ਹਾਂ ਹੁਣ ਮੰਨ ਲਓ ਸਟੇਸ਼ਨ ਤੇ ਗਿਆ ਸੀਗਾ ਮੈਂ ਰਮਾ ਮੰਡੀ ਕੈਂਟ, ਉੱਥੇ ਇੱਕ ਮੈਂ ਚਾਹ ਪੀ ਰਿਹਾ ਸੀਗਾ ਤੇ ਕੁੱਤਾ ਆ ਗਿਆ ਮੇਰੇ ਉੱਪਰ ਚੜ੍ਹ ਗਿਆ ਯਕਦਮ, ਐਡਾ ਹੈਵੀ ਸੀਗਾ ਕੁੱਤਾ, ਸਮੈਲ ਆ ਜਾਂਦੀ ਕਿ ਸਾਡਾ ਰਿਸ਼ਤੇਦਾਰੀ ਆ।
ਮੈਂ ਕਿ ਤੁਹਾਨੂੰ ਹਰ ਇੱਕ ਦੀ ਚੋਇਸ ਦਾ ਵੀ ਪਤਾ ਵੀ ਕੌਣ ਕੀ ਖਾਂਦਾ ਹਨਾ। ਹਾਂ, I think ਉਹਨਾਂ ਨੂੰ ਸ਼ਾਇਦ ਸਮੈਲ ਆਉਂਦੀ ਹੈ ਕੋਈ ਜਣੇ। ਅਰੇ ਉਹ ਨਹੀਂ ਨਹੀਂ, ਰਿਸ਼ਤੇਦਾਰ ਨਹੀਂ, ਡੋਗ ਲਵਰ ਜਿਹੜਾ ਹੋਏਗਾ, ਡੋਗ ਦਾ ਲਵਰ ਹੋਏਗਾ, ਉਹਨਾਂ ਦੇ ਨਾਲ ਪਤਾ ਲੱਗ ਜਾਂਦਾ ਉਹਨਾਂ ਨੂੰ।
ਹਾਂਜੀ ਹਾਂਜੀ। ਫਿਰ ਮੈਂ ਉਹ ਦੁਕਾਨਦਾਰ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਕੀ ਖਾਊਗਾ? ਕਹਿੰਦੇ ਮੱਠੀ ਖਾ ਲੈਂਦਾ। ਮੈਂ ਕਿਹਾ ਜੀ ਦਿਓ। ਉਹਨੇ ਇੱਕ ਖਾਧੀ, ਉਹ ਹਟਿਆ ਨਹੀਂ, ਦੂਜੀ ਖਾਧੀ, ਪੰਜ ਮੱਠੀਆਂ ਖਾਧੀਆਂ। ਤੇ ਮਾਤਾ ਮੇਰੀ ਕਹਿੰਦੀ ਸ਼ਾਮ ਤੇਰੀ ਤਾਂ ਸਾਰੇ ਪਾਸੇ ਰਿਸ਼ਤੇਦਾਰੀ ਆ। ਮੈਂ ਕਿਹਾ ਮੇਰੀ ਨਹੀਂ ਆ, ਉਹਦੀ ਆ।
ਆਏ ਹਾਏ ਹਾਏ, ਕੀ ਬਾਤ ਹੈ ਜੀ।
ਮੇਰੇ ਕੋਲ ਇੱਕ ਸਮੇਂ ਦੇ ਵਿੱਚ ਇੱਕ ਰੁਪਈਆ ਨਹੀਂ ਹੁੰਦਾ ਸੀਗਾ, ਅੱਜ ਦੇ ਟਾਈਮ 'ਚ ਪਤਾ ਨਹੀਂ ਕਿੰਨੇ ਮਹੀਨੇ ਦੇ ਚੱਲ ਜਾਂਦੇ ਆ ਪੈਸੇ, ਤੇ ਨਾ ਕਿਸੇ ਦੀ ਡੋਨੇਸ਼ਨ ਆਉਂਦੀ ਹੈ, ਸਿਰਫ ਆਪਣੀ ਕਿਰਪਾ ਦੇ ਨਾਲ, ਉਹਦੀ ਕਿਰਪਾ ਦੇ ਨਾਲ ਪਰਮਾਤਮਾ।
ਜੀ ਵਾਹਿਗੁਰੂ, ਸ਼ੁਕਰ ਹੈ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ, ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਅੱਗੇ ਅਰਦਾਸ ਕਰਾਂਗੇ, ਤੇ ਮੈਂ ਮੇਅਰ ਸਾਹਿਬ ਨੂੰ ਵੀ ਤੁਹਾਡੀ ਇਸ, ਇਸ ਚੀਜ਼ ਵਾਸਤੇ ਗੱਲ ਵੀ ਕਰੂੰਗਾ ਵੀ ਇਦਾਂ ਦੇ ਬੰਦੇ ਜਿਹੜੇ ਦਿਲੋਂ ਸੇਵਾ ਕਰਦੇ ਨੇ, ਜਿਹੜੇ ਦਿਲੋਂ ਸੇਵਾ ਕਰਨ ਵਾਸਤੇ ਨੇ ਡੋਗਸ ਦੀ ਦਿਲੋਂ, ਇਹਨਾਂ ਨੂੰ ਕੋਈ ਆਪਣਾ ਲਾਲਚ ਨਹੀਂ, ਕਿਸੇ ਚੀਜ਼ ਦੀ ਫਾਰਮੈਲਿਟੀ ਨਹੀਂ।
ਜੀ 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 ਜੀ।
ਮੈਨੂੰ ਲੱਗਦਾ ਇਹਨਾਂ ਜਲਦੀ ਵੀਡੀਓ ਵੀ ਨਹੀਂ ਬਣਾਈ, ਮੈਂ ਤਾਂ ਇਹਨਾਂ ਕੁਦਰਤੀ ਰਸਤੇ ਦੇਖਿਆ ਤੇ ਮੈਂ ਇਹਨਾਂ ਦੇ ਨਾਲ ਬੈਠ ਕੇ ਆ ਗਿਆ ਵਾਂ। ਤੇ ਇਦਾਂ ਦੇ ਬੰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਮੇਅਰ ਸਾਹਿਬ ਕੋ ਕਹਿ ਕੇ ਇਦਾਂ ਦੇ ਬੰਦਿਆਂ ਵਾਸਤੇ ਕੋਈ ਇੱਕ ਇਹਨਾਂ ਡੋਗਸ ਵਾਸਤੇ ਜਿਹੜੇ ਲਾਚਾਰ ਹੋ ਜਾਂਦੇ ਵਿਚਾਰੇ, ਉਹਨਾਂ ਵਾਸਤੇ ਇੱਕ ਸ਼ੈਲਟਰ ਇਹਨਾਂ ਕੋਲ ਜੇ ਹੋਵੇਗਾ ਤਾਂ I think ਹੋਰ ਵੀ ਬਹੁਤ ਵਧੀਆ ਜਿਹੜਾ ਉਹ ਪ੍ਰੋਸੈਸਿੰਗ ਹੋ ਜਾਏਗਾ। ਤਾਂ ਬੜੀ ਅੱਛੀ ਲੱਗੀ ਹੈ ਸ਼ਾਮ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਪਰਮਾਤਮਾ ਕਰੇ ਤੁਸੀਂ ਤੰਦਰੁਸਤ ਹੋ, ਤੁਹਾਨੂੰ ਤੰਦਰੁਸਤੀ ਪਰਮਾਤਮਾ ਬਖਸ਼ੇ। ਤੁਸੀਂ ਇਦਾਂ ਦੇ ਡੋਗਸ ਦੀ ਜਿਹੜੇ ਵਿਚਾਰੇ ਬੇਜ਼ੁਬਾਨ ਲੋਕੀ ਇਹਨਾਂ ਡੰਡੇ ਮਾਰਦੇ ਨੇ, ਵੱਟੇ ਮਾਰ ਕੇ ਘਰਾਂ ਜਾਂਦੇ, ਈਵਨ ਕਿ ਕਾਰਾਂ ਦੇ ਉੱਪਰ ਭਾਜੀ ਉਹ ਤੀਲੇ ਲਾ ਲੈਂਦੇ ਨੇ, ਤਿੱਖੇ ਡੰਡੀਆਂ ਲਾ ਕੇ ਰੱਖੀਆਂ ਅੱਜ ਕੱਲ੍ਹ, ਬੈਠਣ ਖੁੱਭਣਗੇ ਬਈ, ਉਹਨਾਂ ਉਹ ਵਿਚਾਰੇ ਹਵਾ ਲੈਣ ਥੋੜ੍ਹੀ ਉੱਪਰ ਜਾਣ ਦੀ ਕੋਸ਼ਿਸ਼ ਕਰਦੇ ਨੇ।
ਸਰ ਬੈਠਣਗੇ ਤੇ ਖੁੱਭ ਜਾਣੇ ਇਹਨਾਂ ਦੇ। ਸਰ ਮੇਰੀ ਗੱਡੀ ਤੇ ਇੱਕ ਕਾਲਾ ਕੁੱਤਾ ਡੇਲੀ ਬਹਿ ਜਾਂਦਾ, ਉਹ ਮੈਂ ਗੱਡੀ ਦੇ ਅੰਦਰ ਵੜ ਕੇ ਥੋੜ੍ਹੀ ਜਿਹੀ ਛੱਤ ਤਾਂ ਚੱਕ ਦਿੰਦਾ ਵਾਂ, ਮੇਰਾ ਕੀ ਜਾਂਦਾ ਫਿਰ, ਮੇਰਾ ਕੀ ਜਾਂਦਾ ਫਿਰ।
ਹਾਂ ਹਾਂ, ਕੋਈ ਨੁਕਸਾਨ ਨਹੀਂ ਆ। ਹਾਂ
ਹੁਣ ਭਾਜੀ ਜੇ ਅਸੀਂ ਚੀਜ਼ ਲਈ ਆ, ਉਹ ਟੁੱਟੇਗੀ ਨਹੀਂ ਤਾਂ ਸਾਲਾ ਬਣਾਵਾਂਗੇ ਕਿੱਦਾਂ, ਦੁਕਾਨਦਾਰ ਕਿੱਦਾਂ ਬੈਠ ਚਲਾਉਣਗੇ ਆਪਣਾ ਕੰਮ ਫਿਰ।
ਹਾਂ, ਕਿਆ ਬਾਤ, ਕਿਆ ਬਹੁਤ ਅੱਛੀ ਸੋਚ ਦੇ ਮਾਲਕ।
ਪਿਆਰ ਦੇ ਨਾਲ ਇਹਨਾਂ ਨੂੰ ਮਨਾਓ। ਜਦੋਂ ਵੀ ਕੋਈ ਡੋਗੀ ਤੁਹਾਨੂੰ ਪੈ ਜਾਂਦਾ ਗਲੀ ਦੇ ਵਿੱਚ, ਤੇਜ਼ ਆਉਂਦੇ ਜਾਂ ਇਹ ਵੋ ਵਰ ਵਰ, ਉਹ ਤੁਸੀਂ ਸਿਰਫ ਇੱਕ ਚੀਜ਼ ਬੋਲਣੀ ਆ, ਕਾਲੂ ਕਾਲੂ ਕਾਲੂ, ਜੋ ਵੀ ਤੁਹਾਡੇ ਮੂੰਹ 'ਚ ਨਾਮ ਆਉਂਦਾ ਨਾ ਉਹ ਲੈ ਲੈਣਾ, ਪੁੱਛ ਪੁੱਛ ਕਰਨਾ, ਉਹ ਤੁਹਾਨੂੰ ਜੇ ਵੱਢ ਜਾਵੇ ਤੇ ਜੋ ਕਹੋਗੇ ਮੈਂ ਦਊਂਗਾ ਸਰ।
ਕੀ ਬਾਤ ਹੈ, ਕੀ ਮੈਂ ਕਿ
ਇਹ ਮੇਰਾ ਚੈਲੰਜ ਹੈ, ਉਹ ਪਰਮਾਤਮਾ ਨੇ ਦਿੱਤਾ। ਕਿਉਂਕਿ ਮੈਨੂੰ ਥੋੜ੍ਹੇ ਦਿਨ ਪਹਿਲਾਂ ਮਾਤਾ ਰਾਣੀ ਚੌਂਕ ਨਾ ਇੱਥੇ ਪੁਲਿਸ ਖੜੀ ਸੀ ਕਾਫੀ, ਮੈਂ ਫੰਕਸ਼ਨ ਤੋਂ ਆਇਆ ਸੀਗਾ, ਐਕਚੁਅਲੀ ਮੈਂ ਇਵੈਂਟ ਕਰਦਾ ਨਾ, ਤੇ ਕਿੰਨੇ ਕੁੱਤੇ ਆ ਗਏ ਤੇ ਉਹ ਪੁਲਿਸ ਵਾਲੀ ਨਾ ਮਤਲਬ ਡਰ ਗਈ, ਕਹਿੰਦੀ ਇਹ ਤਾਰੇ ਤਾਰੇ ਤੁਹਾਡੇ ਉੱਪਰ ਚੜ੍ਹ ਗਏ ਆ।
ਜੀ ਜੀ
ਮੈਂ ਕਿਹਾ ਮੈਡਮ ਮਾੜਾ ਮੋਟਾ ਇਹਨਾਂ ਦਾ ਰਿਸ਼ਤੇਦਾਰ ਹੀ ਬੰਨਾ ਮੈਂ। ਤੇ ਉਹਨਾਂ ਨੇ ਇੱਕ ਵੀ ਨਿੱਕ ਨੇ ਵੀ ਨਹੀਂ ਮੈਨੂੰ ਵੱਢਿਆ। ਤੇ ਮੈਡਮ ਕਹਿੰਦੀ ਬੇਟਾ ਤੁਸੀਂ ਰਹਿੰਦੇ ਕਿੱਥੇ? ਮੈਂ ਕਿਹਾ ਜੀ ਮੈਂ ਬਸਤੀ ਸ਼ੇਖ ਇੱਧਰ ਰਹਿੰਦਾ, ਸ਼ੇਖ ਬਾਦਸ਼ਾਹ ਗੁਰਦੁਆਰੇ ਕੋਲ।
ਜੀ ਜੀ
ਤੇ ਮੈਂ ਕਿਹਾ ਮੇਰੇ ਕੋਲ ਵੈਸੇ ਵੀ ਅਠਾਰਾਂ ਉੱਨੀ ਡੋਗੀ ਹੈਗੇ ਆ ਜਿਹੜੇ ਕਿ ਡੇਲੀ ਰੂਟੀਨ ਚੱਲਦੀ ਆ, ਬਾਕੀ ਕੋਈ ਬਾਹਰ ਚੱਲ ਜੀ ਆਊਟ ਆਫ ਸਟੇਸ਼ਨ, ਉੱਥੇ ਵੀ ਰਿਸ਼ਤੇਦਾਰੀ ਪੈ ਜਾਂਦੀ ਆ।
ਜੀ ਜੀ ਅੱਛਾ,
ਆਪ ਨਹੀਂ ਖਾਈਦਾ, ਇਹਨਾਂ ਨੂੰ ਖਵਾ ਦਈਦਾ।
ਕੀ ਬਾਤ ਹੈ।
ਹਾਂਜੀ ਹਾਂਜੀ।
ਤੇ ਪਰਮਾਤਮਾ ਕਰੇ ਇਹਨਾਂ ਦੇ ਕੰਮ ਵਿੱਚ ਵੀ ਬਰਕਤ ਪਵੇ, ਪਰਮਾਤਮਾ ਇਹਨਾਂ ਨੂੰ ਇੰਨਾ ਕੁ ਕੰਮ ਦੇਵੇ ਵੀ ਇਸ ਤਰ੍ਹਾਂ ਦੇ ਡੋਗ ਵਾਸਤੇ ਦੇਖੋ ਫ੍ਰੀ ਆਫ ਕਾਸਟ ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਇੰਨੇ ਕੁ ਬਲ, ਬੁੱਧੀ ਤੇ ਤੰਦਰੁਸਤੀ ਬਖਸ਼ੇ ਕਿ ਇਸ ਤਰ੍ਹਾਂ ਦੇ ਡੋਗ ਦੀ ਸੇਵਾ ਨਿਰੰਤਰ ਕਰਦੇ ਰਹਿਣ। ਤੇ ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਪਲ ਪਲ ਦੀ ਖਬਰ ਜਿਹੜੀ ਆ, ਦੇਖੋ ਕਿੰਨੇ ਪਿਆਰ ਦੇ ਨਾਲ ਆਪਣੀ ਜਿਹੜੀ, ਕਿਉਂਕਿ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ ਤੇ ਗਰਮੀ ਤੋਂ ਰਿਲੀਫ ਜਿਹੜੀ ਮਿਲਦੀ ਹੈ। ਦੇਖੋ ਕਿੰਨੇ ਪਿਆਰ, ਇੰਨਾ ਸਕੂਨ ਸ਼ਾਇਦ ਕੋਈ ਆਪਣੇ ਬੱਚਿਆਂ ਨੂੰ ਨਹੀਂ ਦਿੰਦਾ ਹੋਊਗਾ ਜਿੰਨੇ ਸਕੂਨ ਦੇ ਨਾਲ, ਜਿੰਨੇ ਪਿਆਰ ਦੇ ਨਾਲ ਬ੍ਰਦਰ ਸਾਡਾ ਸੇਵਾ ਜਿਹੜਾ ਡੌਗਸ ਦੀ ਨਿਸਵਾਰਥ ਹੋ ਕੇ ਕਰ ਰਿਹਾ।
ਇਹ ਸਭ ਤੋਂ ਪੁਰਾਣਾ ਆਪਣਾ ਯਾਰ ਹੈ, ਇਹਦਾ ਨਾਮ ਹੈ ਟਿੰਡਾ। ਹਾਂ,
ਟਿੰਡਾ, ਕਿਆ ਬਾਤ ਹੈ ਜੀ। ਤੇ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਦੇ ਅੰਦਰ ਡੌਗਸ ਵਾਸਤੇ ਇੱਕ ਪਿਆਰ ਦੀ ਜਿਹੜੀ ਭਾਵਨਾ ਉਹ ਜਾਗਰਿਤ ਹੋਵੇ, ਤੇ ਜਿਹੜੇ ਐਨਜੀਓਸ ਜਿਹੜੇ ਇਦਾਂ ਦੇ ਡੌਗਸ ਦੀ ਸੇਵਾ ਕਰਦੇ ਨੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਈਓ। ਤੇ ਵੀ ਕਦੇ ਵੀ ਕਿਸੇ ਨੂੰ ਕੋਈ ਹੈਲਪ ਦੀ ਲੋੜ ਪਵੇ ਤਾਂ ਇਹ ਭਾਈ ਨਾਲ ਸੰਪਰਕ ਵੀ ਕਰ ਲਿਓ, ਕਿਉਂਕਿ ਇਹਨਾਂ ਦਾ ਫੋਨ ਨੰਬਰ ਅਸੀਂ ਇਸੇ ਵਾਸਤੇ ਬੁਲਾਇਆ। ਮਿਲਦੇ ਹਾਂ।
ਇੱਕ ਵਾਰੀ ਫਿਰ ਕਹਿ ਦਿੰਦੇ ਆ, seven double zero nine seven seven double zero nine seven three eight three eight eight.
ਹਾਂਜੀ ਹਾਂਜੀ।
ਸ਼ਾਮ ਮੇਰਾ ਨਾਮ ਹੈ ਜੀ। ਜੈ ਸ਼੍ਰੀ ਰਾਮ।